ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਗੋਲੇਵਾਲਾ। ਗੋਲੇਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ, ਘਰੇ ਜਾਨਵਰ ਬਾਈ ਦੇ ਰੱਖੇ ਹੋਏ ਆ, ਦੁੱਧ ਦੇ ਸ਼ੌਂਕ ਦੇ ਨਾਲ ਇੱਕ ਮੈਂਹ ਪਾਲੀ ਹੋਈ, ਤਿਆਰ ਕੀਤੀ ਹੋਈ ਵਿਕਾਊ ਲਾਈ ਆ, ਜਿਹੜੀ ਕਿੰਨਵਾਂ ਸੂਆ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਰੇਟ ਕਰਦਾ। ਮੈਂ ਮਿਲਦਾ ਬਾਈ ਨੂੰ, ਕਰਦੇ ਆ ਜਾਣ ਪਹਿਚਾਣ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਬਹੁਤ ਵਧੀਆ ਬਾਈ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਠੀਕ ਠਾਕ ਬਾਈ ਜੀ।
ਅੱਛਾ ਵੱਡੇ ਬਾਈ, ਪਹਿਲਾਂ ਤਾਂ ਆਪਦਾ ਨਾਮ ਦੱਸ ਦੇ ਇੱਕ ਵਾਰੀ।
ਮੇਰਾ ਨਾਮ ਬਾਈ ਨਰਵੈਰ ਸਿੰਘ ਆ, ਪਿੰਡ ਗੋਲੇ ਵਾਲਾ, ਜ਼ਿਲ੍ਹਾ ਤਹਿਸੀਲ ਫਰੀਦਕੋਟ।
ਜੀ। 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 ਅੱਛਾ ਨਰਵੈਰ ਬਾਈ, ਸਨ ਆਫ ਬਾਪੂ ਦਾ ਨਾਮ ਕੀ ਆ?
ਸਰਦਾਰ ਪਰਮਜੀਤ ਸਿੰਘ ਜੀ।
ਸਰਦਾਰ ਪਰਮਜੀਤ ਸਿੰਘ।
ਹਾਂਜੀ।
ਅੱਛਾ ਨਰਵੈਰ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਬਾਈ ਜੀ ਮਾਲਕਾਂ ਤੋਂ ਜਿੱਥੋਂ ਲਿਆਂਦੀ ਸੀ ਉਹਨਾਂ ਨੇ ਤਾਂ ਤੀਜਾ ਸੂਆ ਕਹੀ ਸੀ, ਬਾਕੀ ਜੋ ਵੀ ਵੀਰ ਬਾਈ ਲੈਣ ਆਊਗਾ ਉਹ ਆਪਦੀ ਜੱਜਮੈਂਟ ਕਰ ਲਵੇ।
ਓਕੇ ਓਕੇ, ਸੂਆ ਤੀਜਾ ਸੂੰਦੀ ਆ ਹੈ।
ਹਾਂਜੀ।
ਠੀਕ ਆ, ਦਿਨ ਕਿੰਨੇ ਪਏ ਜਾਂਦੇ ਬਾਈ ਹਜੇ?
ਪੰਜ ਤੋਂ ਸੱਤ ਦਿਨ ਲਊਗੀ ਜੀ।
ਠੀਕ ਆ ਵੀਰੇ, ਦੁੱਧ ਦਾ ਰਿਕਾਰਡ ਕੀ ਰਿਹਾ ਜਾਂਦਾ ਬਾਈ?
ਇਹ ਪਿਛਲੇ ਸੂਏ ਪੰਦਰਾਂ ਕਿਲੋ ਦਾ ਰਿਕਾਰਡ ਦੱਸਿਆ ਜੀ ਉਹਨਾਂ ਨੇ, ਪੂਰੀ ਗਾਰੰਟੀ ਦਿੱਤੀ।
ਤੁਸੀਂ ਤੋਕੜ ਗੱਭਣ ਲਈ ਸੀ ਇਹ ਵੀਰੇ?
ਹਾਂਜੀ ਬਿਲਕੁਲ।
ਠੀਕ ਆ ਬਾਈ, ਓਕੇ ਵੀਰੇ। ਕਿੰਨੇ ਚਿਰ ਦੀ ਗੱਭ ਸੀਗੀ ਉਦੋਂ?
ਉਦੋਂ ਬਾਈ ਇਹ ਸਾਢੇ ਕੁ ਚਾਰਾਂ ਮਹੀਨਿਆਂ ਦੀ ਗੱਭ ਸੀ।
ਤੇ ਦੁੱਧ ਕਿੰਨਾ ਕੁ ਦੇਈ ਗਈ ਤੇਰੇ ਕੋਲੇ ਆ ਕੇ?
ਉਦੋਂ ਸਾਢੇ ਛੇ ਤੋਂ ਸੱਤ ਲੀਟਰ ਦੁੱਧ ਚੋਇਆ ਸੀ ਅਸੀਂ।
ਇਹ ਤਾਂ ਠੀਕ ਆ ਬਾਈ। ਅੱਛਾ ਹੁਣ ਇਹਦਾ ਰੇਟ ਕੀ ਤੈਅ ਕੀਤਾ ਵਾ ਬਾਈ?
ਆਪਾਂ ਇੱਕ ਪੱਚੀ ਡਿਮਾਂਡ ਕਰਦੇ ਜੀ,
ਠੀਕ ਆ, ਉਹਦੇ ਮਾਣ ਤਾਣ ਖੁੱਲਾ ਡੁੱਲਾ ਕਰ ਦੇਗਾ?
ਵਾਧੂ ਕਰ ਦਾਂਗੇ ਖੁੱਲ੍ਹਾ ਡੁੱਲ੍ਹਾ।
ਠੀਕ ਆ ਬਾਈ, ਨੰਬਰ ਵੀਰੇ ਕਿੰਨਾ ਆਪਣਾ ਬਾਈ?
ਨੜਿਨਵੇਂ ਇੱਕ ਚੁਤਾਲੀ ਸਤਵੰਜਾ ਦੋ ਸੌ ਇਕੱਤੀ, ਨੜਿਨਵੇਂ ਇੱਕ ਚੁਤਾਲੀ ਸਤਵੰਜਾ ਦੋ ਸੌ ਇਕੱਤੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਹੂੰ ਨੜਿਨਵੇਂ ਇੱਕ ਸੌ ਚੁਤਾਲੀ ਸਤਵੰਜਾ ਦੋ ਸੌ ਇਕੱਤੀ।
ਹਾਂਜੀ।
ਠੀਕ ਆ, ਹੁਣ ਤੋਰੀ ਵੀਰੇ ਕੱਢੀ ਮੈਂ ਇਹਨੂੰ ਬਾਹਰ ਮਾੜਾ ਜਿਹਾ, ਮੈਂ ਇੱਕ ਫੜਾ ਦਿਆਂ ਮੈਨੂੰ, ਮੈਂ ਤੋਰ ਦੇ ਹੁਣ ਮੇਰਾ ਬਾਈ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ ਕਰਮਾਂ ਵਾਲੀ, ਕਿਉਂਕਿ ਵੀਰ ਨੇ ਤੋਕੜ ਗੱਭਣ ਇਹ ਖਰੀਦੀ ਸੀਗੀ ਤੇ ਤੋਕੜ ਗੱਭਣ ਸਾਢੇ ਕੁ ਚਾਰਾਂ ਮਹੀਨਿਆਂ ਦੀ ਗੱਭਣ ਨੇ ਛੇ ਸੱਤ ਕਿੱਲੋ ਦੁੱਧ ਦਿੱਤਾ ਹੋਇਆ। ਬਾਡੀ ਬਣਤਰ ਦੀ ਮੈਂਹ ਸਾਂਭੀ ਪਾਲੀ ਬਹੁਤ ਆ, ਮੈਂ ਲੇਵੇ ਲੂਵੇ ਦਾ ਲਿਬਾਸ ਬਹੁਤ ਚੰਗਾ ਮੈਂਹ ਦਾ ਮਿੱਤਰੋ, ਥਣ ਥੁਣ ਵੀ ਪੂਰਾ ਚੰਗਾ ਲੱਗਾ ਹੋਇਆ, ਲੇਵੇ ਭਾਂਡਿਆਂ ਲਵੇ ਖੋਲੇ, ਦੁੱਧ ਜਿਹੜਾ ਦੁੱਧ ਦਾ ਟੌਰ ਨਾਲ ਇਹ ਪੰਦਰਾਂ ਸੋਲਾਂ ਕਿਲੋ ਪੰਦਰਾਂ ਸੋਲਾਂ ਕਿਲੋ ਦਈ ਜਾਊਗੀ, ਕਿਉਂਕਿ ਮੈਂਹ ਗਵਾਹੀ ਭਰਦੀ ਆ ਇਸ ਚੀਜ਼ ਦੀ। ਮੈਂਹ ਦਾ ਪਲੀ ਪੁਲੀ ਆ, ਕੱਦ ਕੁੱਦ ਮੈਂਹ ਦਾ ਬਹੁਤ ਚੰਗਾ, ਬੁੱਤ ਮੈਂਹ ਦਾ ਚੰਗਾ ਵਾ। ਬਾਕੀ ਮੈਂਹ ਦੇ ਵਿੱਚ ਪੱਖ ਆ ਜਿਹੜੇ ਮਿੱਤਰੋ ਉਹ ਸਾਰੇ ਹੀ ਚੰਗੇ ਆ, ਤੁਸੀਂ ਆਪ ਵੀ ਦੇਖ ਲਏ ਆ, ਕਿਉਂਕਿ ਹੁਣ ਆਪਾਂ ਜੇ ਆਈਡੀਆ ਥਣਾਂ ਤੋਂ ਹੀ ਲਾਉਣੇ ਆ, ਥਣ ਹੀ ਬਹੁਤ ਚੰਗਾ ਲੱਗਾ ਕਰਮ ਵਾਲੇ ਨੂੰ। ਦੁੱਧ ਤਾਂ ਮੈਂਹ ਨੇ ਦੇਣਾ ਹੀ ਦੇਣਾ, ਜਾਂ ਮਤਲਬ ਜਿਵੇਂ ਦਾ ਥਣ ਦਾ ਸਾਈਜ਼ ਆ, ਜਿਵੇਂ ਦੀ ਥਣ ਦੀ ਕੁਆਲਿਟੀ ਆ, ਜਿਵੇਂ ਦੀ ਥਣ ਦੀ ਬਣਤਰ ਆ, ਸਾਰੇ ਪਾਸਿਆਂ ਤੋਂ ਮੈਂਹ ਚੰਗੀ ਆ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ, ਨਰਵੈਰ ਵੀਰ ਦੇ ਘਰੇ ਗੋਲੇ ਵਾਲੇ ਪਿੰਡ ਦੇ ਵਿੱਚ ਮੈਂਹ ਖੜੀ ਹੋਈ ਆ। ਜਿਹੜੇ ਭਰਾ ਨੂੰ ਪਸੰਦ ਆ ਜਾਊਗੀ ਰਾਬਤਾ ਕਾਇਮ ਬਾਈ ਨਾਲ ਕਰ ਲਿਓ। ਮੈਂ ਇਹਦੀ ਡਿਟੇਲ ਲੈਤੀ ਆ, ਸਾਰੀ ਗੱਲਬਾਤ ਵੀਡੀਓ 'ਚ ਕਹਿਤੀ ਆ, ਜੋ ਪੱਖ ਆ ਜੋ ਚੀਜ਼ ਆ ਉਹ ਸਾਰੀ ਵਿਖਾਤੀ ਆ। ਭਾਲਾਂ ਹੈਗੀਆਂ ਇੱਕ ਪਾਸੇ ਨੂੰ, ਮੈਂ ਇਹਨੂੰ ਜ਼ਰੂਰ ਥੋੜ੍ਹੀਆਂ ਬਹੁਤੀਆਂ ਜੀਆਂ ਉਹ ਸੂਣ ਤੋਂ ਬਾਅਦ ਇਹ ਕਲੀਅਰ ਕਰ ਜੂਗੀ। ਧੰਨਵਾਦ ਆ, ਸ਼ੁਕਰੀਆ, ਜਿਉਂਦੇ ਰਹੋ।